ਦੱਸ ਕਿੱਦਾਂ ਸਮਝੇਗੀ ਨੀ ਪਿੰਡਾਂ ਦੀਆਂ ਬਾਤਾਂ ਨੂੰ, ਨਲਕਿਆਂ ਦਾ ਪਾਣੀ ਇੱਥੇ।
ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਇੱਧਰ ਆਪਾਂ ਵਿਹੜੇ ਵਿੱਚ ਬੈਠੇ ਆਂ ਤੇ ਠੰਡੀ ਠੰਡੀ ਚੱਲ ਰਹੀ ਆ ਹਵਾ। ਤੇ ਅਸੀਂ ਕਿਹਾ ਨਾਲੇ ਨਾ ਵੀ ਹੁਣ ਟਾਈਮ ਆ, ਸਬਜ਼ੀ ਕੱਟ ਕੇ ਰੱਖ ਲੈਂਦੇ ਆ ਮਾਰਨਿੰਗ ਵੇਲੇ ਨਾ, ਫਿਰ ਸਾਝਰੇ ਤੜਕਾ ਲੱਗ ਜਾਂਦਾ। ਤੇ ਛੋਟੂ ਹੁਣੀ ਪੱਟ ਕੇ ਲੈ ਕੇ ਆਏ ਸਲਗਮਾਂ। ਦੇਖੋ ਜੀ, ਇਹਨੂੰ ਸਲਗਮਾਂ ਵੀ ਕਹਿ ਦਿੰਦੇ ਆ, ਇਹਨੂੰ ਗੋਂਗਲੂ ਵੀ ਕਹਿ ਦਿੰਦੇ ਆ, ਤੇ ਹੁਣ ਤਾਂ ਜ਼ਿਆਦਾਤਰ ਇਹਨੂੰ ਸਲਗਮਾਂ ਹੀ ਕਹਿੰਦੇ ਆ। ਅੱਜ ਤੋਂ ਮੈਂ ਕਹਿੰਦੀ 10 ਕੁ ਸਾਲ ਪਹਿਲਾਂ ਇਹਨੂੰ ਨਾ ਗੋਂਗਲੂ ਕਹਿੰਦੇ ਹੁੰਦੇ ਤੇ ਸਾਡੇ ਪਿੰਡਾਂ 'ਚ ਤਾਂ ਭਾਈ ਐਕਣਾ ਹੀ ਕਹਿੰਦੇ ਹੁੰਦੇ ਤੇ ਉਧਰ ਵੀ ਅੱਜ ਗੋਂਗਲੂਆਂ ਦੀ ਸਬਜ਼ੀ ਬਣਾ ਲਓ ਤੇ ਬਹੁਤ ਜ਼ਿਆਦਾ ਵਧੀਆ ਲੱਗਦੀ ਆ। ਨਾਲੇ ਇਹਦੀ ਸਬਜ਼ੀ ਮਿੱਠੀ ਮਿੱਠੀ ਬਣਦੀ ਆ, ਜੇ ਧਨੀਆ ਧੁਨੀਆ ਪਾ ਕੇ ਬਣਾਵੇ ਨਾ ਤੇ ਬਹੁਤ ਵਧੀਆ ਸਬਜ਼ੀ ਲੱਗਦੀ ਆ। ਤੇ ਆਪਣੇ ਘਰ ਦੀਆਂ ਹੀ ਹੈਗੀਆਂ ਨੇ ਸਲਗਮਾਂ। ਚਲੋ ਜੀ, ਇਹਨਾਂ ਦੀ ਹੁਣ ਆਪਾਂ ਕਰ ਲੈਂਦੇ ਕਟਿੰਗ। ਤੇ ਆਪਣੇ ਇੱਧਰ ਮੂਲੀਆਂ ਵੀ ਹੋ ਗਈਆਂ ਨੇ। ਇਹ ਫਿਰ ਅਸੀਂ ਨਾ ਸ਼ਾਮ ਨੂੰ ਇਹ ਸਬਜ਼ੀ ਤੋੜ ਲੈਂਦੇ ਆ, ਜੇ ਸਲਾਦ ਖਾਣਾ ਹੁੰਦਾ ਨਾ। ਸਵੇਰੇ ਫਿਰ ਓਸ ਜੀ ਪਈ ਹੁੰਦੀ ਆ, ਫਿਰ ਆਏਂ ਨਾ ਪੈਰ ਜੇ ਖਰਾਬ ਹੋ ਜਾਂਦੇ, ਫਿਰ ਨਾ ਤਾਂ ਵੀ ਸਬਜ਼ੀ ਪੱਟਣ ਨੂੰ ਦਿਲ ਕਰਦਾ ਹੈ। ਜਿਹੜੀ ਵੀ ਸਬਜ਼ੀ ਆਪਾਂ ਨੇ ਲਿਆਉਂਦੇ ਨਾ, ਸ਼ਾਮ ਨੂੰ ਇਹ ਤੋੜ ਕੇ ਲਿਆਉਂਦੇ ਆ। ਦੇਖੋ ਜੀ, ਇਹਨਾਂ ਦੀ ਵੀ ਨਾ ਨਰਮ ਨਰਮ ਦੀ ਸਬਜ਼ੀ ਵਧੀਆ ਬਣਦੀ ਆ, ਫਿਰ ਜੇ ਤੇ ਪੱਕੀਆਂ ਹੋ ਜਾਂਦੀਆਂ ਨਾ, ਫਿਰ ਉਹੋ ਜਿਹੀ ਸਬਜ਼ੀ ਨਹੀਂ ਬਣਦੀ ਹੈਗੀ। ਵਿੱਚ ਆਲੂ ਪਾਵਾਂਗੇ, ਆਲੂ ਪਾ ਕੇ ਨਾ ਫਿਰ ਸਬਜ਼ੀ ਬਣਾਵਾਂਗੇ।
ਉਹ ਮਸ਼ੀਨ ਵਾਲੇ ਦਾ ਫੋਨ ਆਇਆ ਸੀ, ਕਹਿੰਦਾ ਮੈਂ ਪੈਸੇ ਲੈ ਜਾਵਾਂ ਜੀਰੀ ਵਢਾਈ ਦੇ।
ਅੱਛਾ।
ਮੈਂ ਕਿਹਾ ਚੱਲ ਲੈ ਜਾ, 1800 ਰੁਪਏ ਚੱਲਦਾ ਰਿਹਾ।
ਚੱਲ ਕਹਿੰਦੇ ਲੈ ਜਾ, ਦੇਣੇ ਹੀ ਅਸੀਂ ਤਾਂ। ਦੇਖੋ ਜੀ, ਆਪਾਂ ਨਾ ਪਰਸੋਂ ਵਿਆਹ ਜਾ ਕੇ ਆਏ ਤੇ ਵਿਆਹ ਬਹੁਤ ਵਧੀਆ ਤਾ, ਪੂਰੀਆਂ ਨੇ ਰੌਣਕਾਂ ਦੀਆਂ, ਰਿਸ਼ਤੇਦਾਰਾਂ ਨਾਲ ਗੱਲਾਂ ਬਾਤਾਂ ਕਰੀਆਂ ਤੇ ਉੱਥੇ ਆਪਣੇ ਸਬਸਕ੍ਰਾਈਬਰ ਭੈਣਾਂ ਵੀ ਮਿਲੀਆਂ ਤੀਆਂ ਤੇ ਦੋ ਵੀਰ ਜੀ ਹੋਣੀ ਮਿਲੇ ਤੇ ਬਹੁਤ ਸਾਰੀਆਂ ਗੱਲਾਂ ਕਰੀਆਂ। ਦੇਖੋ ਜੀ, ਤੇ ਵਿਆਹ ਤਾਂ ਬਹੁਤ ਵਧੀਆ ਤਾ, ਚਾਚਾ ਜੀ ਦੇ ਬੇਟੇ ਦਾ ਵਿਆਹ ਤਾ, ਪੂਰੀ ਐਨ ਰੌਣਕ ਲੱਗੀ ਹੋਈ ਤੀ। ਤੇ ਅਸੀਂ 7:30 ਵਜੇ ਕਿਤੇ ਪਹੁੰਚੇ ਉਰੇ, ਕਾਫੀ ਜ਼ਿਆਦਾ ਸਾਨੂੰ ਹਨੇਰਾ ਹੋ ਗਿਆ। ਬਸ ਚਲੋ, ਵਿਆਹ ਵੀ ਦੇਖੋ ਜੀ ਬਹੁਤ ਵਧੀਆ, ਸਾਰੀ ਫੈਮਿਲੀ ਸਾਡੇ ਵਿਆਹ ਜਾ ਕੇ ਆਈ ਆ। ਤੇ ਹੁਣ ਆਪਾਂ ਕੰਮ ਕੰਨੀ ਦਈਏ ਧਿਆਨ। ਦੇਖੋ ਜੀ, ਮੇਰੇ ਪਿੱਛੇ ਨਾ ਸਾਡੇ ਅਮਰੂਦਾਂ ਦਾ ਬੂਟਾ ਲੱਗਿਆ ਹੋਇਆ ਹੈ। ਤੇ ਅਮਰੂਦ ਲੱਗੇ ਹੋਏ ਕਾਫੀ ਹੈ, ਪਰ ਤੋਤਿਆਂ ਨੇ ਇੰਨੀ ਜ਼ਿਆਦਾ ਰੌਣਕ ਲਾਈ ਪਈ ਹੈ ਨਾ ਵਿਹੜੇ ਵਿੱਚ, ਟੁੱਕ ਟੁੱਕ ਕੇ ਨਾ ਸਾਡਾ ਸਾਰਾ ਹੀ ਵਿਹੜਾ ਭਰਿਆ ਪਿਆ ਹੈ। ਇੰਨੀ ਰੌਣਕ ਲਾਈ ਪਈ ਆ ਪੰਛੀਆਂ ਨੇ।
ਸਲਗਮਾਂ ਕੱਚੀਆਂ ਨੇ, ਪੱਕੀਆਂ ਤਾਂ ਨਹੀਂ?
ਨਾ ਨਾ, ਠੀਕ ਹੈ। ਉਹ ਜਿਹੜੀਆਂ ਦੂਈਆਂ ਤੀਆਂ ਪੀਲੇ ਰੰਗ ਵਾਲੀਆਂ, ਉਹ ਕਦੇ ਨਹੀਂ ਪੱਟ ਕੇ ਲਿਆਂਦੀਆਂ?
ਉਹ ਅਗਲੀ ਵਾਰ ਪੱਟ
ਇਹ ਵਧੀਆ ਬਣਦੀਆਂ।
ਉਹਦੀ ਸਬਜ਼ੀ ਨਾ ਥੋੜੀ ਜਿਹੀ ਮਿੱਠੀ ਬਣਦੀ ਆ ਬਹੁਤ ਜ਼ਿਆਦਾ।
ਉਹ ਵਧੀਆ ਹੁੰਦੀ ਆ।
ਦੇਖੋ ਜੀ, ਮੰਮੀ ਜੀ ਹੋਣੀ ਵੀ ਸਾਡੇ ਨਾਲ ਵਿਆਹ ਨੂੰ ਗਏ ਤੇ, ਤੇ ਮੰਮੀ ਜੀ ਉਧਰ ਲਸਣ ਇਕੱਠਾ ਕਰਦੇ ਨੇ ਸਬਜ਼ੀ ਵਾਸਤੇ।
ਉਹ ਪੀਲੀਆਂ ਵਧੀਆ ਬਣਦੀਆਂ ਨੇ।
ਉਹ ਥੋੜੀ ਜਿਹੀ ਹੈ ਹੁੰਦੀਆਂ ਵੈਸੇ, ਉਹ ਜ਼ਿਆਦਾ ਮਿੱਠੀਆਂ ਨੇ। ਤੁਹਾਨੂੰ ਕਿਹੜੀਆਂ ਸਲਗਮਾਂ ਪਸੰਦ ਨੇ?
ਵੀ ਮੈਨੂੰ ਤਾਂ ਵੈਸੇ ਪੀਲੀਆਂ ਹੀ ਸਬਜ਼ੀ ਸਬਜ਼ੀ ਹੁੰਦੀ।
ਮੈਂ ਟੇਸਟ ਕਰਕੇ ਦੇਖਦੀ ਹਾਂ ਵੀ ਉਹ ਵਧੀਆ ਲੱਗੂਗੀ ਕਿ ਇਹਦੀ ਸਬਜ਼ੀ ਵਧੀਆ ਲੱਗੂਗੀ।
ਮਿਠਾਸ ਹੈਗੀ ਇਹਦੀ।
ਕਿੰਨੇ ਤੋਤੇ ਆ ਗਏ?
ਅੱਧੇ ਹੀ ਹੋਏ।
ਇੰਨੇ ਆ ਗਏ।
ਜਿਹੜਾ ਪਿੱਛੇ ਰੌਣਕ ਲਾਈ ਪਈ ਆ ਤੋਤਿਆਂ ਨੇ। ਇਹ ਸਬਜ਼ੀ ਮਿੱਠੀ ਬਣੂਗੀ।
ਉਹਦੇ ਬੈਠੇ ਤਾਂ ਅੜਾ ਦੇ ਇਹਨੇ ਖਾਈ ਜਾਂਦੇ, ਸਾਰੇ ਖਾ ਲੈਣੇ।
ਨਾਲੇ ਕਿੰਨੇ ਸੋਹਣੇ ਲੱਗਦੇ ਆ।
ਹੁਣ ਦੇ ਦੇਵਾਂ ਪੈਸੇ, ਮਸ਼ੀਨ ਵਾਲਾ ਆ ਗਿਆ।
ਦੇ ਦੋ, ਦੇ ਦੋ। ਦੇਖੋ ਜੀ, ਸਾਰੀ ਦਿਹਾੜੀ ਨਾ ਇਹਦੇ ਨਾਲ ਤੋਤਿਆਂ ਨੇ ਇੰਨੀਆਂ ਡਾਰਾਂ ਦੀਆਂ ਡਾਰਾਂ ਹੀ ਆਉਂਦੀਆਂ ਸਾਰੀ ਦਿਹਾੜੀ ਨਾ, ਪੂਰੀ ਰੌਣਕ ਲਾਈ ਪਈ ਆ ਅਮਰੂਦ ਦੇ ਬੂਟੇ ਪਰ। ਵਿੱਚ ਨਾ ਬੈਠਣਾ ਔਖਾ ਹੋਇਆ ਪਿਆ, ਇੰਨੀ ਠੰਡੀ ਹਵਾ ਲੱਗਦੀ ਆ ਨਾ।
ਉਦੋਂ ਬਹਿੰਦੀ ਆ ਮਾੜਾ ਜਿਹਾ।
ਪਤਾ ਨਹੀਂ ਜੇ ਪਾਰਕ ਦੇ ਵਿੱਚ ਜਾ ਕੇ ਬਹਿਨੇ, ਉੱਥੇ ਵੀ ਹਵਾ ਲੱਗਦੀ ਆ।
ਨਾ ਨਾ, ਕੰਧ ਉਹਦੇ ਬਹਿ ਜਾਂਦੀ ਆ।
ਇਹ ਚਾਰੇ ਪਾਸੇ ਦੀ ਨਾ ਹਵਾ ਇੱਧਰ ਨੂੰ ਕ੍ਰੋਸ ਹੁੰਦੀ ਆ, ਉਹਦੇ ਕਰਕੇ ਅੱਜ ਮੈਂ ਸਵੇਰੇ ਜਾ ਗੋਭੀ ਸਬਜ਼ੀ ਬਣਾਈ ਆ ਤੇ ਇੰਨੀ ਜ਼ਿਆਦਾ ਠੰਡੀ ਹਵਾ ਚੱਲਦੀ ਸੀ ਨਾ, ਮੈਨੂੰ ਲਾਲਚ ਹੋ ਗਿਆ। ਮੈਂ ਕਿਹਾ ਚੱਲ ਵੀ ਵਿਹੜੇ ਦੇ ਵਿੱਚ ਸਬਜ਼ੀ ਬਣਾ ਲੈਂਦੀ ਆ ਬਹਿ ਕੇ। ਸਵੇਰੇ ਚੱਲ ਵਧੀਆ ਧੁੱਪਾਂ ਤੀ, ਉਸ ਤੇ ਮਗਰੋਂ ਫਿਰ ਧੁੱਪ ਪਰਛਾਵਾਂ ਪਰੇ ਨੂੰ ਮੁੜ ਗਿਆ ਤੇ ਇੰਨੀ ਜ਼ਿਆਦਾ ਨਾ ਮੇਰਾ ਸਿਰ ਦੁਖਣ ਲੱਗ ਗਿਆ। ਹੁਣ ਠੰਡੀ ਹਵਾ ਬਹੁਤ ਜ਼ਿਆਦਾ ਤੰਗ ਕਰਦੀ ਆ। ਇਹਨੂੰ ਫਰਿੱਜ 'ਚ ਰੱਖਣ ਦੀ ਲੋੜ ਨਹੀਂ ਹੈਗੀ, ਇਹਨੂੰ ਬਾਹਰ ਨਾ ਪੋਣਾ ਦੇ ਕੇ ਢੱਕ ਦਿਓ ਸਬਜ਼ੀ ਨੂੰ।
ਕਿੱਡੀ ਕਿੱਡੀ ਹੋਈ ਪਤਾ ਨਹੀਂ ਕਹਿੰਦੀ ਸਲਮਾ ਜਾਏਗੀ।
ਨਾ ਉਹਨੇ ਕਿਹਾ ਹੈ ਪਰਸੋਂ ਚੌਥੇ ਛੋਟੂ ਨੇ, ਕਹਿੰਦਾ ਵੀ ਸਬਜ਼ੀ ਤੋੜਨੇ ਵਾਲੀ ਹੋਈ ਪਈ ਆ ਬੀਬੀ ਜੀ, ਫੇਰ ਇਹ ਬੀਜਦੇ ਤੇ ਕਣਕ। ਮੈਂ ਕਿਹਾ ਹੁਣ ਟਾਈਮ ਨਹੀਂ ਹੈਗਾ ਵੀ ਹੁਣ ਤੂੰ ਰਹਿਣੇ ਦੇ। ਫਿਰ ਉਦੋਂ ਮੈਂ ਦਾਲੇ ਬਣਾ ਲਈ ਆ। ਇਹ ਤਾਂ ਕਹਿੰਦਾ ਹੁਣ ਅੱਜ ਤੋੜ ਲੀਆਂ, 4-5 ਦਿਨ ਤੱਕ ਕਹਿੰਦਾ ਫੇਰ ਤੋੜ ਲਓ, ਫੇਰ ਪੱਕ ਜਾਂਦੀ ਆ ਫਿਰ ਬਹੁਤੀਆਂ, ਫਿਰ ਉਹੀ ਜਿਹੀ ਸਬਜ਼ੀ ਨਹੀਂ ਬਣਦੀ ਹੈਗੀ। ਦੇਖੋ ਜੀ, ਉੱਥੇ ਵਿਆਹ ਦੇ ਵਿੱਚ ਮੇਰੀ ਨਾ ਇੱਕ ਸਬਸਕ੍ਰਾਈਬਰ ਮਿਲੇ, ਇੱਕ ਕੁੜੀ ਬੈਠੀ ਸੀ ਸਾਡੇ ਕੋਲ, ਉਹਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ। ਕਹਿੰਦੀ ਆਂਟੀ ਮੈਂ ਤੁਹਾਨੂੰ ਪਛਾਣ ਲਿਆ। ਫਿਰ ਇੱਕ ਮੇਰੀ ਭੈਣ ਆ ਗਈ ਆ ਤੇ ਉਹਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ। ਦੇਖੋ ਜੀ, ਬਹੁਤ ਵਧੀਆ ਲੱਗਿਆ, ਭੈਣ ਨੇ ਵੀ ਮੇਰੇ ਨਾਲ ਗੱਲਾਂ ਬਾਤਾਂ ਕੀਤੀਆਂ, ਮੈਂ ਵੀ ਭੈਣ ਦਾ।
ਵੀ ਜੀ ਹੁਣ ਤੁਸੀਂ ਕਿਵੇਂ ਹੋ? ਮੈਂ ਸੁਣਿਆ ਵੀ ਵਿਆਹ ਤੋਂ ਬਾਅਦ ਤੁਸੀਂ ਬਿਮਾਰ ਹੋ ਗਏ ਸੀਗੇ।
ਹੁਣ ਤਾਂ ਠੀਕ ਹੈ, ਗੋਲੀ ਲਈ ਸੀ।
ਕੀ ਹੋ ਗਿਆ ਸੀਗਾ?
ਪਰੇਸ਼ਾਨੀ ਹੋ ਗਈ ਉਸ।
ਹਾਂ।
ਤੇ ਉਹ ਨਾ ਜਦ ਗੱਡੀ ਵਿੱਚ ਜਾਂਦੇ ਨਾ, ਕਹਿੰਦੇ ਬਸ ਸਿਰ ਨਾ ਇਹ ਚੱਕਰ ਜੇ ਆਉਣ ਲੱਗ ਜਾਂਦੇ, ਧੂੰਆਂ ਚੜ ਜਾਂਦਾ ਏ, ਘਮੇਰ ਜੀ ਲੱਗ ਜਾਂਦੀ ਹੈ।
ਤੇ ਮੈਂ ਇੱਦੀ ਲੱਗ ਜਾਂਦੀ ਆ।
ਤੇ ਕਈ ਵਾਰ ਹੋ ਜਾਂਦਾ, ਮੈਨੂੰ ਵੀ ਇਸ ਤਰ੍ਹਾਂ ਹੀ ਹੁੰਦਾ ਏ। ਮੈਂ ਵੀ ਬਹੁਤਾ ਲੰਬਾ ਸਫ਼ਰ ਨਹੀਂ ਕਰ ਸਕਦੀ ਹੈਗੀ, ਨਾ ਮੈਂ ਰੋਟੀ ਖਾ ਕੇ ਜਾ ਸਕਦੀ ਹਾਂ, ਬਸ ਖਾਲੀ ਪੇਟੇ ਜਾਣਾ ਏ।
ਠੀਕ ਆ।
ਮੈਂ ਡਾਕਟਰ ਨੂੰ ਦੱਸਿਆ ਤਾਂ ਮੈਂ ਕਿਹਾ ਇਸ ਤਰ੍ਹਾਂ ਕਾਹਤੇ ਹੁੰਦਾ ਹੈ? ਜੇ ਡਾਕਟਰ ਤੇ ਅਸੀਂ ਦਵਾਈ ਲੈਂਦੇ, ਉਹ ਕਹਿੰਦੇ ਵੀ ਮੈਂ ਖੁਦ ਆਪ ਡਾਕਟਰ ਹਾਂ, ਵੀ ਮੈਨੂੰ ਵੀ ਗੱਡੀ ਦੇ ਵਿੱਚ ਬਹਿ ਕੇ ਨਾ ਜਦ ਮੈਂ ਬਹਿਣਾ ਮੈਨੂੰ ਬੇਚੈਨੀ ਜੀ ਹੋ ਜਾਂਦੀ ਆ। ਕਹਿੰਦਾ ਮੇਰੇ ਐ ਦਿਮਾਗ ਦੇ ਐ ਹੁੰਦਾ, ਮੈਨੂੰ ਕੋਈ ਨਾ ਬੁਲਾਓ, ਕਹਿੰਦਾ ਚਾਹੇ ਕਹਿੰਦਾ ਮੈਂ ਗੋਲੀ ਖਾ ਵੀ ਲਵਾਂ। ਇਹ ਕਈ ਬੰਦਿਆਂ ਨੂੰ ਕਹਿੰਦੇ ਹੁੰਦਾ ਏਕਣਾ, ਜਿਵੇਂ ਕਹਿੰਦੇ ਹੁੰਦੇ ਨਾ ਵੀ ਤੇਲ ਜਿਹਾ ਚੜਦਾ ਏ। ਇੱਕ ਘੰਟੇ ਦੇ ਸਫ਼ਰ ਤਾਂ ਬਹੁਤ ਔਖਾ ਲੰਘਦਾ ਮੇਰਾ ਤਾਂ ਆਪ।
ਨਾ, ਮੈਂ ਤਾਂ ਸਾਹਮਣੇ ਝਾਕਦੀ, ਲਾਗਾ ਨਹੀਂ ਝਾਕਦੀ, ਜੇ ਲਾਗਾ ਚੜਿਆ ਤਾਂ।
ਨਹੀਂ, ਇਹ ਤਾਂ ਕੁਦਰਤੀ ਉਹ ਗੱਲ ਹੈ।
ਜੇ ਲਾਗਾ ਝਾਕਾ ਫੇਰ
ਜਿਵੇਂ ਬੱਸ ਵਿੱਚ ਸਫ਼ਰ ਕਰਦੇ ਆ, ਉਹਦੇ ਤਾਂ ਹੁਣ ਦਰਵਾਜ਼ੇ ਵੀ ਢੱਕ ਨਾ ਆਹ ਖਿੜਕੀ ਵੀ ਖੁੱਲੀਆਂ ਹੁੰਦੀਆਂ, ਉਹਦੇ ਵਿੱਚ ਥੋੜਾ ਜਿਹਾ ਫਰਕ ਪੈਂਦਾ ਹੈ। ਇਹ ਗੱਡੀ 'ਚ ਬੈਠਣ ਨਾਲ ਤਾਂ ਨਾ ਮੈਨੂੰ ਤਾਂ ਬਹੁਤ ਜ਼ਿਆਦਾ ਫਰਕ ਪੈਂਦਾ ਬਈ।
ਅੱਛਾ।
ਇਹ ਜਿਹੜਾ ਆਪਾਂ ਗੱਡੀ ਦੇ ਵਿੱਚ ਜਾਂਦੇ ਹਾਂ, ਕਾਰ ਦੇ ਵਿੱਚ ਜਾਂਦੇ ਹਾਂ, ਜੇ ਦਿਲ ਕੱਚਾ ਹੁੰਦਾ ਜਿਹੜਾ ਉਲਟੀ ਵਾਲਾ ਹੁੰਦਾ, ਜੇ ਕਿਸੇ ਨੂੰ ਕੋਈ ਤਰੀਕੇ ਦਾ ਪਤਾ ਹੋਵੇ, ਕਿਸੇ ਮੈਡੀਸਨ ਦਾ ਪਤਾ ਹੋਵੇ, ਉਹ ਦੱਸੇ ਆਪਾਂ ਨੂੰ।
ਹੂੰ ਹੂੰ।
ਲੈ ਕਈ ਭੈਣਾਂ ਕਹਿ ਦਿੰਦੀਆਂ, ਕਹਿੰਦੇ ਜੀ ਦੀਦੀ ਜਦ ਤੁਸੀਂ ਕਹਿੰਦੇ ਵੀ ਮੇਰਾ ਦਿਲ ਕੱਚਾ ਹੋਣ ਲੱਗ ਜਾਂਦਾ ਨਾ, ਵੀ ਮੈਂ ਗੱਡੀ 'ਚ ਸਫ਼ਰ ਨਹੀਂ ਕਰ ਸਕਦੀ ਹੈਗੀ, ਕਹਿੰਦੇ ਤੁਸੀਂ ਸੀਟ ਤੇ ਨਾ ਅਖਬਾਰ ਵਿਛਾ ਲਿਆ ਕਰੋ। ਦੇਖੋ ਜੀ, ਮੈਂ ਅਖਬਾਰ ਵਿਛਾ ਕੇ ਵੀ ਦੇਖ ਲਿਆ ਏ। ਕੋਈ ਇੱਕ ਭੈਣ ਨੇ ਦੱਸਿਆ ਤਾਂ ਕਹਿੰਦੇ ਵੀ ਜਦ ਤੁਸੀਂ ਤੁਰਨ ਲੱਗੇ ਨਾ ਵੀ ਕੱਚਾ ਦੁੱਧ ਜਿਵੇਂ ਵਿੱਚ ਪਾਣੀ ਮਿਕਸ ਕਰਕੇ ਉਹ ਪੀ ਕੇ ਜਾਇਆ ਕਰੋ। ਦੇਖੋ ਜੀ, ਇਸ ਤਰ੍ਹਾਂ ਤਰੀਕੇ ਨਾਲ ਨਾ ਗੋਲੀ ਵੀ ਜੇ ਮੈਂ ਖਾਂਦੀ ਉਹ ਵੀ ਨਿਕਲ ਜਾਂਦੀ ਆ। ਬਹੁਤ ਜ਼ਿਆਦਾ ਸਫ਼ਰ ਕਰਨਾ ਮੇਰੇ ਲਈ ਤਾਂ ਬਹੁਤ ਔਖਾ ਏ।
ਇਹਦੀ ਜੇ ਕੋਈ ਦਵਾਈ ਹੋਵੇ ਤਾਂ ਕਮੈਂਟ ਕਰਕੇ ਦੱਸਿਓ।
ਇਹ ਸ਼ਲਗਮਾਂ ਦੀ ਸਬਜ਼ੀ ਨੂੰ ਤੜਕਾ। ਦੇਖੋ ਜਾਨਵਰਾਂ ਨੇ ਕਿੰਨੀ ਡੰਡ ਪਾਈ ਪਈ ਹੈ ਪਿੱਛੇ। ਅਮਰੂਦ ਪਰ ਨਾ ਘਟਾਰਾਂ ਤੇ ਤੋਤੇ ਬੈਠੇ ਆ, ਉਹ ਇੱਕ ਦੂਜੇ ਨੂੰ ਨਾ ਅਮਰੂਦ ਨਹੀਂ ਖਾਣ ਦਿੰਦੇ ਹੈਗੇ, ਉਹਨਾਂ ਦੇ ਪਿੱਛੇ ਹੀ ਲੜੀ ਜਾਂਦੇ ਆ। ਬੰਦਿਆਂ ਨੇ ਤਾਂ ਲੜਨਾ ਹੀ ਲੜਨਾ, ਦੇਖੋ ਜੀ ਜਾਨਵਰ ਵੀ ਕਿੰਨਾ ਜ਼ਿਆਦਾ ਲੜਾਈ ਕਰਦੇ ਆ। ਇਹ ਸ਼ਲਗਮਾਂ ਆਪਣੇ ਘਰ ਦੀਆਂ ਹੀ ਆ। ਮੈਂ ਕਿਹਾ ਚੱਲ ਚੁੱਲ੍ਹੇ ਤੇ ਤੜਕਾ ਲਾਉਂਦੇ ਆ, ਚੁੱਲ੍ਹੇ ਦੀ ਸਬਜ਼ੀ ਲੱਗਦੀ ਆ ਬਹੁਤ ਸਵਾਦ। ਚਲੋ ਜੀ, ਇੰਨੇ ਤੇਲ ਗਰਮ ਹੋ ਜਾਵੇ। ਤੇਲ ਹੋ ਗਿਆ ਗਰਮ ਤੇ ਆਪਾਂ ਇਹਦੇ ਵਿੱਚ ਪਾਤਾ ਜੀਰਾ। ਇਹ ਪੇਸਟ ਬਣਾ ਕੇ ਸਬਜ਼ੀ ਬਣਾਉਂਦੇ ਅਸੀਂ ਸ਼ਲਗਮਾਂ ਦੀ, ਫੇਰ ਨਾ ਬਹੁਤ ਵਧੀਆ ਸਬਜ਼ੀ ਬਣਦੀ ਹੈ ਰਸ ਮਿੱਸੀ ਜੀ, ਥੋੜ੍ਹੀ ਜਿਹੀ ਮਿੱਠੀ ਮਿੱਠੀ ਜਿਹੀ ਸਬਜ਼ੀ ਬਣਦੀ ਹੈ। ਇਹਦੇ ਵਿੱਚ ਨਾ ਲੂਣ ਮਿਰਚ ਥੋੜ੍ਹਾ ਜਿਹਾ ਤੇਜ਼ ਪਾਉਣਾ ਚਾਹੀਦਾ। ਫਿਰ ਬਹੁਤ ਅੱਧੇ ਪਾਵੇ ਆਲੂ, ਇੱਕ ਦੋ ਆਲੂਆਂ ਨਾਲ ਨਹੀਂ ਸਰਦਾ ਹੈਗਾ, 6-7 ਆਲੂ ਪਾ ਕੇ ਸਬਜ਼ੀ ਬਣਾਉਂਦੇ ਅਸੀਂ, ਫਿਰ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਇਹ ਆਪਣਾ ਮਸਾਲਾ ਨਾ ਚੰਗੀ ਤਰ੍ਹਾਂ ਨਾ ਭੁੰਨ ਹੋ ਚੱਲਿਆ, ਇਹਨੂੰ 1-2 ਮਿੰਟ ਹੋਰ ਲੱਗਣਗੇ। ਦੇਖੋ ਜੀ, ਅਸੀਂ ਨਾ ਜਿੱਦਣ ਵਿਆਹ ਗਏ ਤੇ ਨਾ ਉੱਥੇ ਨਾ ਆਂਟੀ ਮਿਲੇ ਸਾਨੂੰ, ਉਹ ਹੈਗੇ ਤੇ ਧੂਰੀ ਤੋਂ ਆਏ ਹੋਏ ਤੇ ਉਹ ਵੀ ਆਪਣੀਆਂ ਵੀਡੀਓ ਦੇਖਦੇ ਆ। ਉਹਨਾਂ ਨੇ ਮੈਨੂੰ ਉੱਥੇ ਪਛਾਣ ਲਿਆ ਤੇ ਬਹਿ ਕੇ ਨਾ ਫਿਰ ਅਸੀਂ ਬਹੁਤ ਜ਼ਿਆਦਾ ਗੱਲਾਂ ਕਰੀਆਂ। ਦੇਖੋ ਜੀ, ਆਂਟੀ ਨਾ ਗੁਰੂ ਦੇ ਲੜ ਲੱਗੇ ਹੋਏ ਆ। ਉਹ ਨਾ ਕਹਿੰਦੇ ਵੀ ਮੈਂ 24 ਘੰਟੇ ਨਾ ਬੇਟਾ ਪਾਠ ਹੀ ਕਰੀ ਜਾਂਦੀ ਆ ਘਰ ਦੇ ਵਿੱਚ। ਕਹਿੰਦੀ ਵੀ ਮੈਂ ਸ਼ੁਰੂ ਤੋਂ ਹੀ ਐਸੀ ਲਾਈਨ ਦੇ ਵਿੱਚ ਲੱਗੀ ਹੋਈ ਆ। ਦੇਖੋ ਜੀ, ਆਂਟੀ ਜੀ ਨੇ ਫਿਰ ਨਾ ਬਹੁਤ ਵਧੀਆ ਗੱਲ ਸੁਣਾਈ। ਕਹਿੰਦੇ ਵੀ ਜਿਹੜੇ ਪਰਿਵਾਰ ਦੇ ਵਿੱਚ ਇਤਫਾਕ ਹੁੰਦਾ ਨਾ, ਉੱਥੇ ਬਰਕਤ ਵੀ ਹੁੰਦੀ ਆ ਤੇ ਸਾਰਾ ਕੁਛ ਬਣ ਜਾਂਦਾ। ਫਿਰ ਉਹ ਕਹਿੰਦੀ ਬੇਟੇ ਮੈਂ ਤੈਨੂੰ ਨਾ ਇੱਕ ਪਰਿਵਾਰ ਦੀ ਕਹਾਣੀ ਦੱਸਦੀ ਆ ਵੀ ਤੁਸੀਂ ਨਾ ਐਨ ਧਿਆਨ ਨਾਲ ਸੁਣਿਓ। ਕਹਿੰਦੀ ਉਹ ਪਰਿਵਾਰ, ਇੱਕ ਪਰਿਵਾਰ ਦੇ ਵਿੱਚ ਨਾ ਕਹਿੰਦੀ 4 ਮੈਂਬਰ ਤੇ, ਕਹਿੰਦੀ ਇੱਕ ਬੇਟਾ ਤਾਂ, ਇੱਕ ਉਹਦੀ ਮੰਮੀ ਡੈਡੀ ਤੇ ਇੱਕ ਉਹਨਾਂ ਦੀ ਘਰ ਵਾਲੀ ਸੀ। ਕਹਿੰਦੀ ਵੀ ਉਹਨੇ ਕਿਆ ਕਰਨਾ, ਉਹਨੇ ਮੁੰਡਾ ਬਹੁਤ ਪੜ੍ਹਿਆ ਲਿਖਿਆ ਸਮਝਦਾਰ ਤਾ। ਉਹ ਕਹਿੰਦਾ ਆਪਣੀ ਵਾਈਫ ਨੂੰ ਕਹਿੰਦਾ ਵੀ ਮੇਰੀ ਮੰਮੀ ਜੀ ਦਾ ਤੁਹਾਨੂੰ ਸੁਭਾਅ ਦਾ ਪਤਾ ਹੀ ਹੈ, ਮਾੜੀ ਮਾੜੀ ਗੱਲ ਤੇ ਕਹਿੰਦੇ ਲੜ ਪੈਂਦੇ ਆ, ਗੁੱਸਾ ਕਰ ਲੈਂਦੇ ਆ। ਕਹਿੰਦੇ ਵੀ ਤੂੰ ਮੰਮੀ ਦੀ ਗੱਲ ਦਾ ਨਾ ਬਿਲਕੁਲ ਵੀ ਗੁੱਸਾ ਨਹੀਂ ਕਰਨਾ ਹੈਗਾ, ਵੀ ਚੱਲ ਨਾ ਡੈਡੀ ਜੀ ਤਾਂ ਬਹੁਤ ਭੋਲੇ ਬੰਦੇ ਨੇ, ਇਹ ਤਾਂ ਕੁਛ ਕਿਸੇ ਨੂੰ ਕੁਛ ਕਹਿੰਦੇ ਨਹੀਂ ਹੈਗੇ, ਵੀ ਤਾਂ ਮੇਰੀ ਗੱਲ ਦਾ ਵੀ ਨਹੀਂ ਗੁੱਸਾ ਕਰਨਾ ਹੋਊਗਾ। ਉਹ ਕਹਿੰਦੀ ਵੀ ਠੀਕ ਆ ਸਰਦਾਰ ਜੀ, ਮੈਂ ਕਿਸੇ ਦੀ ਗੱਲ ਦਾ ਗੁੱਸਾ ਨਹੀਂ ਕਰਦੀ। ਦੇਖੋ ਜੀ, ਉਹ ਜਿਹੜੀ ਲੜਕੀ ਸੀ ਨਾ, ਉਹ ਵਧੀਆ ਨਾ ਪਰਿਵਾਰ ਦੇ ਵਿੱਚੋਂ ਆਈ ਹੋਈ ਸੀ।
ਜਦੋਂ ਵੀ ਉਹਨੇ ਬਹੂ ਨੇ ਕਿਤੇ ਵੀ ਜਾਣਾ ਨਾ, ਕੋਈ ਸਮਾਨ ਖਰੀਦਣ ਜਾਣਾ, ਸਭ ਤੋਂ ਪਹਿਲਾਂ ਜਾਂ ਸੂਟ ਜਾਂ ਜੁੱਤੀ ਖਰੀਦਣੀ ਹੈ ਨਾ, ਉਹਨੇ ਸਭ ਤੋਂ ਪਹਿਲਾਂ ਨਾ ਆਪਣੀ ਸੱਸ ਵਾਸਤੇ ਸਮਾਨ ਲੈਣਾ, ਫਿਰ ਆ ਕੇ ਉਹਨੂੰ ਦਿਖਾਉਣਾ। ਦੇਖੋ ਜੀ, ਜਿਹੜੀ ਉਹਦੀ ਸੱਸ ਤੀ ਨਾ, ਉਹ ਬਸ ਮਾੜਾ ਜਿਹਾ ਦੇਖ ਕੇ ਕਦੇ ਬੁੱਲ੍ਹ ਕਰ ਦੇਣਾ ਟੇਢਾ, ਕਦੇ ਬਸ ਮੂੰਹ ਇੱਧਰ ਵਿੰਗਾ ਟੇਢਾ ਜਿਹਾ ਬਣਾ ਲੈਣਾ। ਉਹ ਕਹਿੰਦੀ ਵੀ ਮੈਂ ਤਾਂ ਕੁਛ ਨਹੀਂ ਕਹਿਣਾ ਹੈਗਾ, ਜਿਵੇਂ ਮੇਰੇ ਪਤੀ ਨੇ ਕਿਹਾ ਹੋਇਆ ਤਾਂ ਨਾ, ਮੈਂ ਤਾਂ ਬਸ ਉਸੇ ਲਾਈਨ ਤੇ ਚੱਲਣਾ ਵੀ ਮੰਮੀ ਜੀ ਦਾ ਸੁਭਾਅ ਚਾਹੇ ਕਿਵੇਂ ਦਾ ਹੈਗਾ ਏ, ਕਿਵੇਂ ਦਾ ਨਹੀਂ ਹੈਗਾ, ਵੀ ਮੈਂ ਮੰਮੀ ਜੀ ਨੂੰ ਖੁਸ਼ ਰੱਖਣਾ ਹੈ। ਦੇਖੋ ਜੀ, ਉਹਨੇ ਫਿਰ ਆਪਣੇ ਘਰ ਵਾਲੇ ਕੋਲ ਦੱਸਣਾ ਵੀ ਮੈਂ ਇੰਨੀ ਵਧੀਆ ਸੂਟ ਲੈ ਕੇ ਆਏ ਆ ਮੰਮੀ ਜੀ ਵਾਸਤੇ, ਵੀ ਮੰਮੀ ਜੀ ਖੁਸ਼ ਰਵੇ, ਵੀ ਮੰਮੀ ਜੀ ਐਕਣ ਕਰਦੇ। ਉਹ ਕਹਿੰਦੇ ਵੀ ਤੈਂ ਕੁਛ ਨਹੀਂ ਕਹਿਣਾ ਹੈਗਾ ਮੰਮੀ ਜੀ ਨੂੰ। ਉਹ ਕਹਿੰਦੀ ਠੀਕ ਹੈ ਜੀ। ਜਦੋਂ ਰੋਟੀ ਬਣਾਉਣੀ ਹੈ, ਸਭ ਤੋਂ ਪਹਿਲਾਂ ਮੰਮੀ ਜੀ ਦੀ ਥਾਲੀ ਤਿਆਰ ਕਰਕੇ ਦੇਣੀ ਹੈ ਵੀ ਲਓ ਮੰਮੀ ਜੀ, ਤੁਸੀਂ ਖਾ ਲਓ। ਕਦੇ ਉਹਨੇ ਇੰਨੀ ਕਹਿੰਦੇ ਨੁਕਤਾਚੀਨੀ ਕਰਨੀ ਨਾ, ਨੂਣ ਘੱਟ ਹੈ, ਸਵਾਦ ਨਹੀਂ ਬਣਾਈ, ਕਦੇ ਮਿਰਚ ਨਹੀਂ ਹੈਗੀ। ਭਾਈ ਫਿਰ ਉਹਦੇ ਡੈਡੀ ਨੇ ਕਹਿਣਾ ਵੀ ਬੇਟੇ, ਬਹੁਤ ਸਵਾਦ ਸਬਜ਼ੀ ਬਣਾਈ ਹੋਈ ਹੈ, ਵੀ ਇਹਦੇ ਵਿੱਚ ਤਾਂ ਕੋਈ ਘਾਟ ਵਾਧ ਹੈਗੀ ਓ ਨਹੀਂ, ਵੀ ਇਹਨੂੰ ਤਾਂ ਗੱਲਾਂ ਹੀ ਬਹੁਤ ਆਉਂਦੀਆਂ ਐ। ਚਲੋ ਵਿਚਾਰੀ ਨਾ ਚੁੱਪ ਕਰਕੇ ਬਸ ਟਾਈਮ ਕੱਢੀ ਗਈ। ਇੱਕ ਦਿਨ ਇੱਕਣੇ ਨਾ ਕਿਤੇ ਗੈਸ ਤੇ ਕਹਿੰਦੀ ਮੈਂ ਦੁੱਧ ਧਰਤਾ, ਦੁੱਧ ਧਰਦੀ ਧਰਦੀ ਨਾ ਹੋਰ ਕੰਮ ਕਰਨ ਲੱਗ ਗਈ। ਕਹਿੰਦੀ ਸਾਰਾ ਦੁੱਧ ਉੱਬਲ ਕੇ ਨਾ ਸੈਲਫ ਦੇ ਹੇਠਾਂ ਆ ਗਿਆ। ਕਹਿੰਦੀ ਮੈਂ ਸਾਫ਼ ਕਰਨ ਲੱਗ ਗਈ ਵੀ ਕਿਤੇ ਹੋਰ ਨਾ ਘਰ ਦੇ ਵਿੱਚ ਰੌਲਾ ਪੈ ਜਾਵੇ। ਕਹਿੰਦੀ ਪਤਾ ਨਹੀਂ ਇਹਨੂੰ ਕਿੱਥੋਂ ਪਤਾ ਲੱਗ ਗਿਆ ਮੇਰੀ ਸੱਸ ਨੂੰ। ਕਹਿੰਦੀ ਉੱਪਰ ਆ ਗਈ, ਹਾਏ ਤੈਂ ਇੰਨਾ ਦੁੱਧ ਡੋਲ੍ਹਤਾ, ਐਂ ਘਰ ਨੂੰ ਐਂ ਕਰ ਦੂੰਗੀ। ਉਹ ਕਹਿੰਦੀ ਕੋਈ ਨਾ, ਵੀ ਜੇ ਦੁੱਧ ਡੁੱਲ ਗਿਆ ਮੰਮੀ ਜੀ, ਕੋਈ ਨਾ ਮੈਂ ਸਾਫ਼ ਕਰ ਦਿੰਦੀ, ਵੀ ਤਾਂ ਕੀ ਹੈ, ਭੁਲੇਖੇ ਨਾਲ ਡੁੱਲ ਗਿਆ। ਚੱਲ ਉਹਦੇ ਸਹੁਰੇ ਨੇ ਵੀ ਕਿਹਾ, ਕਹਿੰਦਾ ਕੋਈ ਨਾ, ਆਪਣੇ ਘਰ ਦਾ ਦੁੱਧ ਆ, ਵੀ ਤਾਂ ਕੀ ਹੋ ਗਿਆ, ਵੀ ਤਾਂ ਲੜਕੀ ਨੂੰ ਨਾ ਕੁਛ ਨਹੀਂ ਕਹਿਣਾ ਹੈਗਾ। ਦੇਖੋ ਜੀ, ਜਿਹੜੇ ਬੰਦੇ ਦੀ ਆਦਤ ਹੁੰਦੀ ਬੋਲਣ ਦੀ, ਉਹ ਬੰਦਾ ਕਾਹਨੂੰ ਹਟਦਾ? ਉਹ ਤਾਂ ਇੰਨੀ ਤੂੰ ਤੂੰ ਮੈਂ ਮੈਂ ਕਰੀ, ਗੁਆਂਢੀ ਵੀ ਸੁਣ ਕੇ ਹੈਰਾਨ ਰਹਿ ਗਏ। ਉਹ ਕਹਿੰਦੀ ਵੀ ਚੱਲ ਤਾਂ ਕੀ ਹੋ ਗਿਆ। ਚਲੋ ਉਹ ਵਿਚਾਰੀ ਕੁਛ ਨਹੀਂ ਬੋਲੀ ਹੈਗੀ। ਮੈਂ ਕਿਹਾ ਜੇ ਕੱਲ੍ਹ ਹੋਰ ਕੋਈ ਕੁੜੀ ਹੁੰਦੀ, ਉਹਨੂੰ ਤਾਂ 20 ਗੱਲਾਂ ਸੁਣਾਉਣੀਆਂ ਤੀਆਂ। ਚੱਲ ਉਹ ਕੁਛ ਨਹੀਂ ਬੋਲੀ ਹੈਗੀ ਵਿਚਾਰੀ। ਚੱਲ ਸੁਣੀ ਗਈ, ਸੁਣੀ ਗਈ। ਇੱਕ ਦਿਨ ਸੱਸ ਫੇਰ ਨੋਕ ਝੋਕ ਇੰਨੀ ਜ਼ਿਆਦਾ ਲੱਗ ਗਈ ਨਾ ਕਰਨ, ਕਹਿੰਦੀ ਜਦ ਮੈਂ ਮਰ ਜੂੰਗੀ ਨਾ, ਕਹਿੰਦੀ ਮੇਰੀ ਅਰਥੀ ਨੂੰ ਤਾਂ ਹੱਥ ਨਹੀਂ ਲਾਉਣਾ ਹੋਊਗਾ। ਦੇਖੋ ਜੀ, ਉਹ ਕੁੜੀ ਆਪਣੀ ਸੱਸ ਨੂੰ ਇੰਨਾ ਜ਼ਿਆਦਾ ਪਿਆਰ ਕਰਦੀ ਸੀ। ਉਹ ਕਹਿੰਦੀ ਮੰਮੀ ਜੀ, ਵੀ ਤੁਸੀਂ ਇਸ ਤਰ੍ਹਾਂ ਨਾ ਬੋਲਿਆ ਕਰੋ, ਵੀ ਆਪਣੀ ਛੋਟੀ ਜਿਹੀ ਤਾਂ ਫੈਮਿਲੀ ਆ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਆ। ਭਾਈ ਉਹ ਫੇਰ ਕਹੀ ਜਾਂਦੀ ਹੈ, ਕਹਿੰਦੀ ਜਦ ਮੈਂ ਮਰ ਗਈ ਨਾ, ਮੇਰੀ ਅਰਥੀ ਨੂੰ ਤਾਂ ਹੱਥ ਨਹੀਂ ਲਾਉਣਾ ਹੈਗਾ। ਫੇਰ ਸੱਸ ਕਹਿੰਦੀ ਵੀ ਮੰਮੀ ਜੀ, ਗੁੱਸੇ ਰਹੋ, ਗਿੱਲੇ ਰਹੋ, ਮੈਂ ਤੁਹਾਡੀ ਅਰਥੀ ਨੂੰ ਹੱਥ ਲਾਉਂਗੀ ਜ਼ਰੂਰ, ਤੁਸੀਂ ਉੱਠ ਕੇ ਦੇਖਿਓ। ਦੇਖੋ ਜੀ, ਇੰਨਾ ਪਿਆਰ ਤਾਂ ਨੂੰਹ ਸੱਸ ਵਿੱਚ, ਜਿਹੜੀ ਸੱਸ ਤੀ ਨਾ ਆਪਣੀ ਨੂੰਹ ਨੂੰ ਨਾ ਬਿਲਕੁਲ ਵੀ ਪਿਆਰ ਨਹੀਂ ਤੀ ਕਰਦੀ ਹੁੰਦੀ। ਉਹ ਕਹਿੰਦੀ ਬੇਟਾ ਦੇਖ ਲੈ, ਇਦਾਂ ਦੀਆਂ ਵੀ ਫੈਮਲੀਆਂ ਏ। ਦੇਖੋ ਆਂਟੀ ਜੀ ਨੇ ਇੰਨੀ ਵਧੀਆ ਗੱਲ ਸੁਣਾਈ ਆ। ਫਿਰ ਮੈਂ ਆ ਕੇ ਆਪਣੀ ਫੈਮਿਲੀ ਨੂੰ ਦੱਸਿਆ, ਮੈਂ ਕਿਹਾ ਚੱਲ ਅੱਜ ਆਪਾਂ ਆਪਣੀ ਭੈਣਾਂ ਨਾਲ ਵੀ ਸ਼ੇਅਰ ਕਰਦੇ ਆਂ। ਤਾਂ ਹੀ ਆਂਟੀ ਕਹਿੰਦੀ ਆ, ਕਹਿੰਦੀ ਘਰ ਦੇ ਵਿੱਚ ਆਪਾਂ ਨੇ ਜੋ ਵੀ ਕੰਮ ਕਰਨਾ, ਆਪਣੇ ਪਰਿਵਾਰ ਨਾਲ ਬੈਠ ਕੇ ਸਲਾਹ ਨਾਲ ਕੰਮ ਕਰਿਆ ਕਰੋ। ਕਹਿੰਦੀ ਵੀ ਏਕਤਾ ਦੇ ਵਿੱਚ ਇਹ ਬਰਕਤ ਹੁੰਦੀ ਹੈ, ਇਕੱਲਾ ਬੰਦਾ ਕੋਈ ਨਹੀਂ ਬੜਾ ਹੁੰਦਾ ਹੈਗਾ। ਦੇਖੋ ਜੀ, ਹਰੇਕ ਬੰਦੇ ਦੀ ਨਾ ਆਪਣੀ ਆਪਣੀ ਸੋਚਣੀ ਆ। ਤੇ ਮੈਨੂੰ ਉਹਦੀਆਂ ਆਂਟੀ ਦੀਆਂ ਗੱਲਾਂ ਸੁਣ ਕੇ ਨਾ ਬਹੁਤ ਵਧੀਆ ਲੱਗਿਆ। ਚਲੋ ਜੀ, ਆਪਣੀ ਗੱਲ ਹੋ ਗਈ ਖਤਮ ਤੇ ਹੁਣ ਆਪਣਾ ਇੱਧਰ ਮਸਾਲਾ ਵੀ ਪੱਕ ਕੇ ਹੋ ਗਿਆ ਤਿਆਰ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਸੁੱਕੇ ਮਸਾਲੇ।
ਦੇਖੋ ਜੀ, ਜਦੋਂ ਆਪਾਂ ਕਿਸੇ ਸਿਆਣੇ ਬਜ਼ੁਰਗ ਦੀ ਗੱਲ ਸੁਣਦੇ ਨਾ, ਉਹ ਗੱਲ ਵਿੱਚੋਂ ਬਹੁਤ ਆਪਾਂ ਨੂੰ ਕੁਝ ਸਿੱਖਿਆ ਮਿਲਦੀ ਹੈ। ਆਪਾਂ ਨੂੰ ਇਹੋ ਜਿਹੀਆਂ ਗੱਲਾਂ ਤੇ ਅਮਲ ਜ਼ਰੂਰ ਕਰਨਾ ਚਾਹੀਦਾ। ਤੇ ਆਪਣਾ ਮਸਾਲੇ ਦਾ ਕਲਰ ਵੀ ਬਹੁਤ ਵਧੀਆ ਆਇਆ। ਦੇਖੋ ਜੀ, ਇੱਧਰ ਆਪਾਂ ਨੇ ਨਾ ਸ਼ਲਗਮਾਂ ਤੇ ਵਿੱਚ ਆਲੂ ਪਾਏ ਆਪਾਂ ਨੇ, ਬਹੁਤ ਜ਼ਿਆਦਾ ਪਾਏ ਆ। ਇਹ ਸ਼ਾਮ ਜੇ ਨੂੰ ਨਾ ਮੈਂ ਤਿਆਰ ਕਰਕੇ ਰੱਖ ਲੈਂਦੀ ਹਾਂ ਸਬਜ਼ੀ, ਤੇ ਸਵੇਰ ਵੇਲੇ ਨਾ ਟਾਈਮ ਘੱਟ ਹੁੰਦਾ, ਹੋਰ ਵੀ ਇੰਨੇ ਕੰਮ ਧੰਦੇ ਹੁੰਦੇ ਆ, ਤੇ ਬਸ ਐਂ ਹੁੰਦਾ ਵੀ ਤੜਕਾ ਲਾ ਦਈਏ। ਆਪਾਂ ਇਹਦੇ ਵਿੱਚ ਪਾ ਦਈਏ ਸਬਜ਼ੀ। ਦੇਖੋ ਜੀ, ਸਬਜ਼ੀ ਦੇ ਨਾਲ ਨਾ ਮੱਕੀ ਦੀ ਰੋਟੀ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਹੁਣ ਸਰਦੀਆਂ ਸਰਦੀਆਂ ਤਾਂ ਨਾ ਬਹੁਤ ਘੱਟ ਰੋਟੀ ਖਾਂਦੀ ਸਾਡੀ ਫੈਮਿਲੀ ਕਣਕ ਦੀ, ਬਸ ਮੱਕੀ ਦੀਆਂ ਰੋਟੀਆਂ ਚਾਹੀਦੀਆਂ ਨੇ। ਇਹ ਸਬਜ਼ੀ ਦੇ ਵਿੱਚ ਗੁਣ ਬਹੁਤ ਜ਼ਿਆਦਾ ਨੇ, ਇਹ ਸਬਜ਼ੀ ਤਾਂ ਨਾ ਜ਼ਰੂਰ ਖਾਣੀ ਚਾਹੀਦੀ ਹੈ। ਹੁਣ ਆਪਾਂ ਨੇ ਮਿਕਸ ਕਰ ਦਿੱਤੀ ਸਬਜ਼ੀ ਤੇ ਇਹਨੇ ਹੌਲੀ ਹੌਲੀ ਨਾ ਚੁੱਲ੍ਹੇ ਦੀ ਮਿੱਠੀ ਮਿੱਠੀ ਅੱਗ ਨਾਲ ਬਣੀ ਜਾਣੀ ਸਬਜ਼ੀ। ਆਪਣੀ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ ਤੇ ਆਪਣੀ ਸਬਜ਼ੀ ਬਹੁਤ ਵਧੀਆ ਬਣੀ ਆ। ਤੇ ਆਪਾਂ ਨੇ ਇਹਦੇ ਵਿੱਚ ਧਨੀਆ ਵੀ ਪਾਤਾ ਹੈ। ਤੇ ਹੁਣ ਆਪਾਂ ਬਣਾ ਲਈਏ ਮੱਕੀ ਦੀਆਂ ਰੋਟੀਆਂ। ਤੇ ਆਪਣੀ ਸਬਜ਼ੀ ਨਾ ਜਿਹੜੀ ਬਣੀ ਹੈ ਨਾ, ਬਹੁਤੀ ਆਪਾਂ ਨੇ ਸੁੱਕੀ ਸੁੱਕੀ ਜਿਹੀ ਨਹੀਂ ਬਣਾਈ ਹੈਗੀ, ਰਸਮੀਸੀ ਜੀ ਸਬਜ਼ੀ ਬਣਾਈ ਹੈ ਨਾ, ਬਹੁਤੀ ਪਾਣੀ ਨਹੀਂ ਹੈਗਾ ਵੀ ਗਿੱਲੀ ਗਿੱਲੀ ਜਿਹੀ ਹੈ। ਜਿਹੇ ਜੀ ਸਾਨੂੰ ਪਸੰਦ ਆ ਨਾ, ਅਸੀਂ ਉਹੀ ਜੀ ਸਬਜ਼ੀ ਬਣਾਈ ਆ। ਤੇ ਸਬਜ਼ੀ ਦੇ ਵਿੱਚੋਂ ਨਾ ਬਹੁਤ ਵਧੀਆ ਖੁਸ਼ਬੂ ਆ ਰਹੀ ਹੈ। ਹੋ ਗਈ ਤੇਰੀ ਤਵੀ ਗਰਮ ਮੰਮੀ ਜੀ?
ਦੇਖ ਲੈ।
ਠੰਡੀ ਹੈ ਮਾੜੀ ਜੀ, ਹੋਰ ਬਾਲਣ ਲਾ ਦੋ ਮਾੜਾ ਜਿਹਾ। ਦੇਖੋ ਜੀ, ਇੱਕ ਤਾਂ ਹੈਗੀ ਆ ਤਵੀ ਭਾਰੀ ਆ, ਕੁਛ ਠੰਡ ਦਾ ਵੀ ਮੌਸਮ ਆ ਨਾ, ਤਵੀ ਬਹੁਤ ਟਾਈਮ ਲੈਂਦੀ ਹੈ। ਫਟਾਫਟ ਨਾ ਗਰਮ ਗਰਮ ਰੋਟੀਆਂ ਪਾ ਕੇ ਦੇ ਦਿਓ, ਗਰਮ ਗਰਮ ਰੋਟੀ ਸਵਾਦ ਲੱਗਦੀ ਹੈ, ਫਿਰ ਠੰਡੀ ਦਾ ਕੋਈ ਸਵਾਦ ਨਹੀਂ ਹੈਗਾ। ਖੁਰਚਣਾ ਹੈ ਨਹੀਂ ਉਰੇ? ਕੈਮਰਾਮੈਨ ਖੁਰਚਣਾ ਲਿਆ ਕੇ ਦਿਓ। ਕੌਣ ਬੋਲਦਾ ਅੱਜ ਤਾਂ?
ਕੋਈ ਆਊਗਾ।
ਕੌਣ ਦੀ ਤਾਂ ਪੱਕੀ ਨਿਸ਼ਾਨੀ ਹੈ। ਹੁਣ ਅੱਗ ਪੂਰੀ ਐ।
ਕਿਵੇਂ ਬਣੀ ਸਬਜ਼ੀ ਡੈਡੀ ਜੀ? ਸ਼ਲਗਮਾਂ ਦੀ।
ਸਬਜ਼ੀ ਵਧੀਆ ਬਣੀ ਆ, ਮਿੱਠੀ ਹੈ ਸਬਜ਼ੀ।
ਇਹ ਮਠਿਆਸ ਤੇ ਹੁੰਦੀਆਂ ਥੋੜੀ ਜਿਹੀਆਂ ਸਲਗਮਾਂ,
ਹੂੰ।
ਤੇ ਪੀਲੀਆਂ ਹੁੰਦੀਆਂ ਹੋਰ ਮਠਿਆਸ ਤੇ ਹੁੰਦੀਆਂ।
ਉਹ ਤਾਂ ਐ ਜਮਾ ਹੀ ਬਹੁਤ ਮਿੱਠੀ ਸਬਜ਼ੀ ਬਣਦੀ ਉਹਦੀ।
ਇਹਦੇ ਵਿੱਚ ਲੂਣ ਮਿਰਚ ਨਾ ਥੋੜਾ ਜਿਹਾ ਨਾ ਕਰਾਰਾ ਪਾਵੇ, ਫਿਰ ਬਹੁਤ ਜ਼ਿਆਦਾ ਵਧੀਆ ਲੱਗਦਾ ਜੀ। ਧਨੀਆ ਵੀ ਮੈਂ ਨਾ ਬਹੁਤ ਜ਼ਿਆਦਾ ਪਾਇਆ। ਦੇਖੋ ਜੀ, ਪਿੰਡਾਂ ਵਾਲੇ ਤਾਂ ਨਾ ਬਸ ਇਸ ਤਰ੍ਹਾਂ ਚੁੱਲ੍ਹੇ ਤੇ ਰੋਟੀ ਬਣਦੀ ਹੈ, ਕੋਲੇ ਬੈਠ ਕੇ ਨਾ ਮੰਜੇ ਤੇ ਗਰਮ ਗਰਮ ਰੋਟੀ ਖਾਂਦੇ ਆ, ਉਹ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ।
ਗਰਮ ਗਰਮ ਤਾਂ ਵੈਸੇ ਹੀ ਵਧੀਆ ਲੱਗਦੀ ਹੈ।
ਗਰਮ ਗਰਮ ਤਾਂ ਬਹੁਤ ਵਧੀਆ। ਹੁਣ ਆਏ ਆ ਸਰਦੀਆਂ ਆ ਗਈਆਂ ਨਾ, ਠੰਡੀ ਰੋਟੀ ਤਾਂ ਉਂਝ ਨਹੀਂ ਸਵਾਦ ਲੱਗਦੀ ਹੈਗੀ। ਹੁਣ ਆਏ ਆ ਜਿਵੇਂ ਹੁਣ ਗਾਹਾਂ ਗਾਹਾਂ ਨਾ ਇੰਨੀ ਜ਼ਿਆਦਾ ਠੰਡ ਪੈਣੀ ਆ ਨਾ ਵੀ ਮੌਸਮ ਬਹੁਤ ਵਧੀਆ ਠੰਡਾ ਹੁੰਦਾ ਏ, ਤੇ ਬਸ ਚੁੱਲ੍ਹੇ ਦੇ ਕੋਲੇ ਬਹਿ ਕੇ ਮੇਥੇ ਵਾਲੀਆਂ ਰੋਟੀਆਂ, ਮੂਲੀਆਂ ਵਾਲੇ ਪਰੌਂਠੇ, ਨਾਲੇ ਧੁੱਪ ਦਾ ਆਨੰਦ ਲਓ ਤੇ ਬਹੁਤ ਵਧੀਆ ਲੱਗਦਾ। ਨਾਲੇ ਸਾਰੀ ਫੈਮਿਲੀ ਇਸ ਤਰ੍ਹਾਂ ਗੱਲਾਂ ਬਾਤਾਂ ਕਰੀ ਜਾਂਦੀ ਆ।
ਇਹ ਦੁੱਗਣੀ ਦੁੱਗਣੀ ਰੋਟੀ ਖਾਧੀ ਜਾਂਦੀ ਆ।
ਤਾਜ਼ੀ ਤਾਜ਼ੀ ਰੋਟੀ ਤਾਂ ਨਾ ਬੰਦਾ ਇੱਕ ਦੋ ਰੋਟੀਆਂ ਵਧੀਆ ਹੀ ਖਾ ਲੈਂਦਾ ਏ।
ਲਹਿੰਦੀ ਲਹਿੰਦੀ।
ਅਸੀਂ ਦੇਖੋ ਜੀ ਕਦੇ ਵੀ ਐ ਨਹੀਂ ਕਰਿਆ ਹੈਗਾ ਵੀ ਰੋਟੀ ਬਣਾ ਲਓ ਵੀ ਉਹਨੂੰ ਫੇਰ ਅੰਦਰ ਜਾ ਕੇ ਖਾਣੀ ਆ, ਟਾਈਮ ਲੱਗਦਾ, ਫਿਰ ਠੰਡੀ ਹੋ ਜਾਂਦੀ ਆ। ਬਸ ਇਸ ਤਰ੍ਹਾਂ ਹੀ ਖਾਣੀ ਆ। ਤਾਂ ਹੀ ਤਾਂ ਕਹਿੰਦੇ ਆ ਵੀ ਪਿੰਡਾਂ ਦੇ ਸ਼ਹਿਰਾਂ ਦਾ ਬਹੁਤ ਜ਼ਿਆਦਾ ਫਰਕ ਹੈ। ਪਿੰਡਾਂ ਵਾਲੇ ਖਾਂਦੇ ਆ ਮੰਜਿਆਂ ਤੇ ਬਹਿ ਕੇ, ਸ਼ਹਿਰਾਂ ਵਾਲੇ ਖਾਂਦੇ ਆ ਡਾਈਨਿੰਗ ਟੇਬਲ ਤੇ ਬਹਿ ਕੇ। ਦੇਖੋ ਜੀ, ਜਦ ਖੇਤ ਦੇ ਵਿੱਚ ਕੰਮ ਚੱਲਦਾ ਹੁੰਦਾ, ਜਿਵੇਂ ਆਲੂ ਬੀਜਦੇ ਤੇ ਉੱਥੇ ਹੀ ਰੋਟੀ ਖਾਂਦੇ ਤੇ ਸਾਰੇ ਇਕੱਠੇ ਬਹਿ ਕੇ ਵੱਟ ਤੇ, ਬਹੁਤ ਵਧੀਆ ਲੱਗਦਾ। ਮੱਕੀ ਦੀ ਰੋਟੀ, ਕਣਕ ਦੀ ਰੋਟੀ।
ਚੁੱਲ੍ਹੇ 'ਚ ਰੜਦੀ ਆ ਰੋਟੀ।
ਮੈਂ ਖਾ ਕੇ ਦਿੰਦੀ ਹਾਂ ਤਾਂ ਉਹ ਥੋੜੀ ਜਿਹੀ ਨਰਮ ਹੈ, ਹੋਰ ਸੇਕ ਲੱਗ ਲੈਣ ਦੋ। ਆਹ ਰੜੀ ਹੋਈ ਰੋਟੀ।
ਉਹ ਲੱਕੜੀ ਨੂੰ ਅੱਗ ਬਹੁਤ ਲੱਗਦੀ ਹੈ। ਪਿਲਕਣ ਦੀਆਂ।
ਇਹ ਸੇਕ ਨਾਲੇ ਪੱਕਦੀਆਂ ਨੇ, ਆਪਣੀ ਤਵੀ ਭਾਰੀ ਹੈ ਨਾ।
ਪਿਲਕਣ ਦੀਆਂ ਇਹ।
ਹੋਰ ਰੋਟੀ ਦੇ ਦਿਓ ਡੈਡੀ ਜੀ ਨੂੰ ਚੋਪੜ ਕੇ ਗਰਮ ਗਰਮ।
ਨਿੰਬੂ ਦਾ ਅਚਾਰ ਪਾ ਲਓ ਕਿਸੇ ਦਾ।
ਨਾ ਅੱਜ ਪਾਉਨੇ ਆ ਨਿੰਬੂ ਨਾ, ਫੇਰ ਹੇਠਾਂ ਪੱਕ ਪੱਕ ਕੇ ਝੜੀ ਜਾਂਦੇ ਆ।
ਹੂੰ।
ਇਹ ਦਿਨਾਂ ਦੇ ਵਿੱਚ ਤਾਂ ਨਿੰਬੂ ਦਾ ਅਚਾਰ ਹੋਇਆ, ਗਲਗਲ ਦਾ ਅਚਾਰ ਹੋਇਆ, ਤੇ ਅਚਾਰ ਬਹੁਤ ਜ਼ਿਆਦਾ ਨਾ ਵਧੀਆ ਲੱਗਦੇ ਆ ਰੋਟੀ ਦੇ ਨਾਲ।
ਮਿਰਚ ਦਾ ਅੱਧ ਦਾ ਵੀ ਖਾਧਾ ਜਾਂਦਾ।
ਲੈ ਹੁਣ ਆਪਾਂ ਨੇ ਪਾਇਆ ਹੀ ਹੈ, ਰੋਟੀ ਨਾਲ ਬਹੁਤ ਸਵਾਦ ਲੱਗਦੀ ਲਾਲ ਮਿਰਚ ਦਾ ਅਚਾਰ। ਮਾੜੀ ਜੀ ਰੋਟੀ ਘਟਾ ਲਓ ਨਾ, ਆਹ ਘਟਾ ਲਓ ਅੱਗ।
ਨਿੰਬੂ ਬਾਹਰ ਵੀ ਲੱਗੇ ਹੋਏ ਨੇ।
ਉਹ ਵੀ ਤੋੜ ਲਿਆਉਣੇ। ਅੱਜ ਨਿੰਬੂ ਦਾ ਨਾ ਅਚਾਰ ਪਾਏ ਦੇਣਾ।
ਉਹਦੇ ਇੱਥੇ ਅੰਦਰੋਂ ਤੋੜ ਲਓ, ਕੋਈ ਬਾਹਰੋਂ ਤੋੜ ਲਓ।
ਅੱਛਾ, ਨਿੰਬੂ ਦਾ ਅਚਾਰ ਲੱਗਦਾ ਬਹੁਤ ਵਧੀਆ ਹੈ।
ਬੂਟਾ ਤਾਂ ਭਰਿਆ ਪਿਆ।
ਅਚਾਰ ਸਵਾਦ
ਗੋਭੀ ਦੀ ਸਬਜ਼ੀ ਨਾਲ ਜ਼ਿਆਦਾ ਸਵਾਦ ਲੱਗਦਾ।
ਗੋਭੀ ਦੀ ਨਾ, ਸਾਰਿਆਂ ਨਾਲ ਚੀਜ਼ਾਂ ਨਾਲ ਵਧੀਆ ਲੱਗਦਾ।
ਦਾਲ ਨਾਲ ਵੀ ਖਾਧਾ।
ਦੇਖੋ ਜੀ, ਜਿਹੜੀ ਜਿਵੇਂ ਹੁਣ ਸਾਡੇ ਪਿਛਲੇ ਪਾਸੇ ਕੜਾਹੀ ਪਈ ਹੈ ਨਾ, ਸਬਜ਼ੀ ਦੇਖੋ ਨਾ ਆਪਣੇ ਆਪ ਇਹ ਉਹ ਸੇਕ ਪਈ ਜਾਂਦਾ, ਐਨ ਗਰਮ ਹੋਈ ਪਈ ਹੈ ਸਬਜ਼ੀ, ਭਾਫਾਂ ਛੱਡੀਆਂ ਪਈਆਂ ਏ।
ਭਾਫਾਂ ਛੱਡਦੀ ਹੈ।
ਮੈਂ ਤਾਂ ਕਹਿੰਦੀ ਆਹੀ ਰੋਟੀਆਂ ਬਹੁਤ ਨੇ ਮੱਕੀ ਦੀਆਂ, ਬਾਕੀ ਤਾਂ ਸਾਰਿਆਂ ਨੇ ਕਣਕ ਦੀਆਂ ਹੀ ਖਾਣੀਆਂ।
ਕਣਕ ਦੀ ਹੋਰ ਮੈਂ ਵੀ ਦੋ
ਹੋਰ ਕਣਕ ਦੀਆਂ ਹੀ ਪਕਾਉਣੀ ਆ।
ਕਣਕ ਦੀ ਖਾਣੀ।
ਮਿੱਸੀ ਰੋਟੀ ਵਧੀਆ ਰਹਿੰਦੀ ਹੈ। ਹਰੇਕ ਫੈਮਿਲੀ ਦੀ ਨਾ, ਸਾਡੀ ਫੈਮਿਲੀ ਦੀ ਲਹਿਦੀ ਲਹਿਦੀ ਡਿਮਾਂਡ ਹੁੰਦੀ ਹੈ। ਪਹਿਲਾਂ ਤਾਂ ਕਹਿੰਦੇ ਅਸੀਂ ਇੱਕ ਦੋ ਰੋਟੀਆਂ ਖਾਵਾਂਗੇ ਮੱਕੀ ਦੀਆਂ, ਫੇਰ ਹੁਣ ਕਹਿੰਦੇ ਕਣਕ ਦੀਆਂ। ਮੈਂ ਕਿਹਾ ਚਲੋ ਹੁਣ ਕਣਕ ਦੀਆਂ ਰੋਟੀਆਂ ਬਣਾ ਕੇ ਦਿੰਦੇ ਆ। ਉਹ ਕਹਿੰਦੀ ਧੂਰੀ ਵਾਲੀ ਆਂਟੀ ਕਹਿੰਦੀ ਜਿਹੜੀ ਉਧਰ ਆਪਾਂ ਨੂੰ ਵਿਆਹ ਦੇ ਵਿੱਚ ਮਿਲੇ ਨਹੀਂ ਹੈਗੇ, ਉਹ ਕਹਿੰਦੇ ਬੇਟੇ, ਕਹਿੰਦੀ ਮੈਨੂੰ ਬਹੁਤ ਵਧੀਆ ਵੀਡੀਓ ਲੱਗਦੀਆਂ ਜਦ ਤੁਸੀਂ ਚੁੱਲ੍ਹੇ ਤੇ ਖਾਣਾ ਬਣਾਉਂਦੇ ਆ ਨਾ, ਕਹਿੰਦੀ ਮੈਨੂੰ ਨਾ ਵੀ ਬਚਪਨ ਯਾਦ ਆ ਜਾਂਦਾ ਵੀ ਸਾਡੇ ਦਾਦੀ ਪੜਦਾਦੀ ਹੋਣੀ ਇਸ ਤਰ੍ਹਾਂ ਚੁੱਲ੍ਹੇ ਤੇ ਖਾਣਾ ਬਣਾਉਂਦੇ ਹੁੰਦੇ ਤੇ ਨਾ, ਵੀ ਨਾਲੇ ਇਸ ਤਰ੍ਹਾਂ ਕੋਲ ਬਹਿ ਕੇ ਖਾਂਦੇ ਹੁੰਦੇ ਤੇ, ਕਹਿੰਦੀ ਮੈਨੂੰ ਮਾਹੌਲ ਉਹ ਬਹੁਤ ਵਧੀਆ ਲੱਗਦਾ ਏ। ਦੇਖੋ ਜੀ, ਆਂਟੀ ਜੀ ਦਾ ਇੰਨਾ ਜ਼ਿਆਦਾ ਸੁਭਾਅ ਵਧੀਆ ਤਾਂ ਨਾ, ਮੈਂ ਤੁਹਾਨੂੰ ਆਂਟੀ ਜੀ ਨੂੰ ਕਿਹਾ ਤਾਂ, ਮੈਂ ਕਿਹਾ ਜਦੋਂ ਕਦੇ ਤੁਸੀਂ ਇੱਧਰਲੀ ਸਾਈਡ ਆਏ ਨਾ ਤੇ ਜ਼ਰੂਰ ਮਿਲ ਕੇ ਜਾਇਓ। ਕਹਿੰਦੇ ਬੇਟਾ ਮੈਂ ਜ਼ਰੂਰ ਮਿਲ ਕੇ ਜਾਊਂਗੀ। ਦੇਖੋ ਜੀ, ਫਿਰ ਆਂਟੀ ਜੀ ਨੇ ਫੋਨ ਨੰਬਰ ਲਿੱਤਾ ਹੈ ਤੇ ਫਿਰ ਵਿਆਹ ਤੋਂ ਮਗਰੋਂ ਨਾ ਸਾਨੂੰ ਫੋਨ ਕਰਿਆ, ਕਹਿੰਦੀ ਬੇਟੇ ਤੁਸੀਂ ਠੀਕ ਠਾਕ ਪਹੁੰਚ ਗਏ? ਤੇ ਹਾਂਜੀ। ਫਿਰ ਮੈਂ ਆਂਟੀ ਨਾਲ ਗੱਲਬਾਤ ਕਰੀ ਆ। ਆਂਟੀ ਜੀ ਕਹਿੰਦੀ ਮੈਨੂੰ ਬਹੁਤ ਵਧੀਆ ਲੱਗਿਆ ਗੱਲਾਂ ਬਾਤਾਂ ਕਰਕੇ ਤੁਹਾਡੇ ਨਾਲ। ਚਲੋ ਜੀ, ਇਸ ਤਰ੍ਹਾਂ ਜਦੋਂ ਕੋਈ ਆਪਣਾ ਇਸ ਤਰ੍ਹਾਂ ਆਪ ਤੋਂ ਬੜਾ ਮਿਲਦਾ ਨਾ ਤੇ ਬਹੁਤ ਪਿਆਰ ਦਿੰਦੇ ਆ।
ਤੁਸੀਂ ਸੂਟ ਬਹੁਤ ਸੋਹਣਾ ਪਾਇਆ ਹੋਇਆ ਗ੍ਰੀਨ ਕਲਰ ਦਾ।
ਇਹ ਸੂਟਾਂ ਦਾ ਕੋਈ ਅੰਤ ਨਹੀਂ ਹੈਗਾ, ਮੇਰੇ ਕੋਲ ਵਾਧੂ ਨੇ।
ਠੀਕ ਆ।
ਹਲੋ। ਮੈਨੂੰ ਤਾਂ ਨਾ ਸਵੇਰ ਦੀਆਂ ਤੋਤਿਆਂ ਦੀਆਂ ਆਵਾਜ਼ਾਂ ਸੁਣਨ ਨੂੰ ਮਿਲਦੀਆਂ। ਸਵੇਰ ਤੇ 6 ਵਜੇ ਤੇ ਨਾ ਆਹੀ ਰਿਪੀਟ ਕੀਤੀ ਹੋਈ ਇਹਨਾਂ ਨੇ।
ਤੋਤੇ ਆਏ ਕਾਫੀ ਹੋਏ ਨੇ।
ਤੋਤੇ ਹੁਣ ਐਂ ਡਾਰਾਂ ਦੇ ਡਾਰਾਂ ਬੈਠੀਆਂ ਨੇ।
ਅਮਰੂਦ ਪਰ ਤਾਂ ਬਹੁਤ ਬੈਠੇ ਨੇ।
ਹਰਾ ਸੂਟ ਮੇਰੇ ਪਾਇਆ ਹੋਇਆ, ਮੰਮੀ ਜੀ ਦੇ ਵੀ ਹਰਾ ਪਾਇਆ ਹੋਇਆ। ਹਰਾ ਸੂਟ ਤੇ ਲਾਲ ਸੂਟ ਤਾਂ ਸਾਡਾ ਫੇਵਰੇਟ ਹੈ।
ਰੈੱਡ ਕਲਰ ਫੇਵਰੇਟ ਆ।
ਸ਼ਾਦੀ ਹੋਵੇ, ਉਹਦੇ ਵਿੱਚ ਤੁਹਾਨੂੰ ਨਾ ਲਾਲ, ਹਰੇ ਪੀਲੇ ਸੂਟ ਹੀ ਮਿਲਣਗੇ ਸਾਡੇ ਪਾਏ ਹੋਏ। ਤਿੰਨ ਭਾਂਤਾਂ ਦੀ ਰੋਟੀਆਂ ਪੱਕ ਜਾਂਦੀਆਂ ਸਵੇਰੇ ਸਵੇਰੇ। ਨਾਲੇ ਮੱਕੀ ਦੀ ਰੋਟੀ ਨੂੰ ਟਾਈਮ ਵੱਧ ਲੱਗ ਜਾਂਦਾ, ਕਣਕ ਦੀ ਤਾਂ ਫੁਲਕੇ ਇੰਨੇ ਛੇਤੀ ਉਹ ਪੱਕ ਜਾਂਦੇ ਆ। ਉਹਦਾ ਕੀ ਬਣਿਆ ਫੋਟੋ ਦਾ? ਟੰਗ ਤੀ ਉੱਪਰ ਕਿ ਨਹੀਂ?
ਉਹ ਵੀ ਕੱਦੀ ਪਈ।
ਪਾਠ ਚੱਲਦਾ ਵਧੀਆ? ਫੋਟੋ ਬਿਨਾਂ ਬਹੁਤ ਜ਼ਿਆਦਾ ਔਖਾ ਹੋ ਗਿਆ ਤਾਂ। ਆਇਆ ਘਰ ਦੇ ਵਿੱਚ ਗੁਰਬਾਣੀ ਚੱਲਣੀ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ।
ਕਿਉਂ, ਕੀ ਹੋ ਗਿਆ ਸੀਗਾ ਫੋਟੋ ਨੂੰ?
ਉਹ ਫੋਟੋ ਨਾ ਪਤਾ ਨਹੀਂ ਕੀ ਹੋ ਗਿਆ ਉਹਦੇ ਨਾਲ, ਪਤਾ ਨਹੀਂ ਬੈਟਰੀ ਬੂਟਰੀ ਨਵੀਂ ਪਈ ਹੈ, ਉਹਦੇ ਕਰਕੇ ਫਿਰ ਦੋ ਤਿੰਨ ਦੁਕਾਨਾਂ ਤੇ ਜਾ ਕੇ ਆਏ, ਉਹ ਕਹਿੰਦੇ ਵੀ ਸਪੈਸ਼ਲ ਇੱਧਰ ਨਾ ਇੱਕ ਬੰਦਾ ਹੀ ਪਾਉਂਦਾ, ਫਿਰ ਉਹ ਤੇ ਠੀਕ ਕਰਾਈ ਹੈ।
ਠੀਕ ਆ।
ਉਹ ਉਦਣ ਦੀ ਲਿਆ ਕੇ ਹੇਠਾਂ ਹੀ ਰੱਖੀ ਹੋਈ ਸੀ, ਮੈਂ ਕਿਹਾ ਚੱਲ ਇਹਨੂੰ ਉੱਪਰ ਟੰਗ ਦੋ, ਕਈ ਵਾਰ ਹੱਥ ਹੁੱਥ ਵੱਜਦਾ।
ਆਹੋ, ਤੁਸੀਂ ਦਿਖਾਈ ਤੀ ਇੱਕ ਵੀਡੀਓ 'ਚ।
ਹਾਂ, ਹੁਣ ਕਾਫੀ ਟਾਈਮ ਹੋ ਗਿਆ ਲਿਆਂਦੀ ਸਾਡੀ, ਮੈਂ ਕਿਹਾ ਵੀ ਇਸ ਤਰ੍ਹਾਂ ਬੇਕਾਰ ਨਹੀਂ ਕਰਨੀ ਹੈਗੀ।
ਚਲੋ ਜੀ, ਕਈ ਭੈਣਾਂ ਪੁੱਛੀ ਜਾਂਦੀਆਂ ਨਾ ਵੀ ਭੈਣ ਤੁਹਾਡੇ ਮੱਝਾਂ ਹੈਗੀਆਂ। ਚਲੋ ਜੀ, ਅੱਜ ਆਪਾਂ ਤੁਹਾਨੂੰ ਮੱਝਾਂ ਦਿਖਾਉਨੇ ਆ। ਕਈ ਮੇਰੀਆਂ ਭੈਣਾਂ ਨਵੇਂ ਜੁੜਦੇ ਨਾ, ਉਹ ਕਹਿੰਦੇ ਨੇ ਦੀਦੀ ਅਸੀਂ ਤੁਹਾਡੀਆਂ ਮੱਝਾਂ ਦੇਖੀਆਂ ਨਹੀਂ ਹੈਗੀਆਂ। ਚਲੋ ਜੀ, ਆਪਾਂ ਤੁਹਾਨੂੰ ਮੱਝਾਂ ਦਿਖਾਉਨੇ ਆ। ਅਸੀਂ ਰੱਖਦੇ ਤਾਂ ਚਾਰ ਪੰਜ ਮੱਝਾਂ ਹੀ ਆ ਬਸ। ਤੇ ਇੱਧਰ ਸਾਡਾ ਛੋਟੂ ਚੋ ਰਿਹਾ ਹੈ ਧਾਰਾਂ। ਛੋਟੂ, ਅੱਜ ਲੇਟ ਨਹੀਂ ਹੋ ਗਿਆ ਧਾਰਾਂ ਨੂੰ?
ਹਾਂ ਜੀ ਹਾਂ, ਉਧਰ ਰਿਓ ਪਾਉਂਦਾ ਸੀ ਤਾਂ।
ਇਹ ਆਲੂਆਂ ਦੇ ਵਿੱਚ ਨਾ ਰਿਓ ਪਾਉਣ ਚਲੇ ਗਿਆ ਤਾਂ ਉਹਦੇ ਕਰਕੇ ਇਹਨੂੰ ਕਵੇਲਾ ਹੋ ਗਿਆ ਏ। ਤੇ ਹੁਣ ਆ ਕੇ ਨਾ ਬਸ ਇਹ ਧਾਰਾਂ ਹੀ ਕੱਢਣ ਦਾ ਏ, ਬਾਅਦ ਵਿੱਚ ਤੇ ਫੇਰ ਪਾਊਗਾ ਮੱਝਾਂ ਨੂੰ ਪੱਠੇ। ਦੇਖੋ, ਸਾਡੇ ਛੋਟੂ ਦੀ ਨਾ ਧਾਰ ਚੋਣ ਦੀ ਸਪੀਡ ਬਹੁਤ ਜ਼ਿਆਦਾ ਏ। ਇਹ ਬਹੁਤ ਨਾ ਤੇਜ਼ ਤੇਜ਼ ਧਾਰ ਚੋਂਦਾ ਇਸ ਤਰ੍ਹਾਂ। ਦੇਖਦੀ ਆ ਇਹ ਮੱਝ। ਦੇਖੋ ਜੀ, ਅਸੀਂ ਬਹੁਤ ਘੱਟ ਆਉਂਦੇ ਮੱਝਾਂ ਕੰਨੀ, ਇਹਨੂੰ ਨਾ ਥੋੜਾ ਜਿਹਾ ਨਾ ਦੇਖ ਕੇ ਨਾ ਜਦੇ ਡਰ ਜਾਂਦੀ, ਉੱਪਰ ਉੱਪਰ ਜੇ ਕਰਦੀਆਂ। ਚਲੋ ਜੀ, ਆਪਾਂ ਚੱਲਦੇ ਆਂ, ਕਿਤੇ ਮੱਝ ਲੱਤੇ ਨਾ ਮਾਰੇ, ਫੇਰ ਤਾਂ ਨਾ ਐ ਬਾਲਟੀ ਚੱਕ ਕੇ ਪਰੇ ਮਾਰਦੀਆਂ। ਹੁਣ ਤਾਂ ਕੰਮ ਦੇ ਵਿੱਚ ਬਿਜੀ ਆ ਵਿਚਾਰਾ। ਦੇਖੋ ਜੀ, ਇਹ ਖੜੇ ਨੇ ਮੱਝਾਂ ਦੇ ਬੱਚੇ ਖੜੇ ਨੇ। ਤੇ ਇੱਧਰ ਅਸੀਂ ਮੱਝਾਂ ਵਾਸਤੇ ਨਾ ਇਸ ਤਰ੍ਹਾਂ ਨਾ ਬੰਦ ਕਰ ਦਿੱਤਾ ਬਰਾਂਡਾ, ਤਾਂ ਕਿ ਮੱਝਾਂ ਨੂੰ ਨਾ ਠੰਡ ਨਾ ਲੱਗੇ। ਚਲੋ ਜੀ, ਸ਼ਾਮ ਦੇ ਕੱਖ ਵੀ ਪਾ ਕੇ ਨਾ ਇੱਧਰ ਜਿਹੜਾ ਆਪਾਂ ਨੇ, ਹਨੇਰਾ ਬਹੁਤ ਪਿਆ, ਮੈਂ ਲਾਈਟ ਲਾ ਲਵਾਂ ਇੱਕ ਵਾਰੀ। ਮੱਝਾਂ ਨੂੰ ਨਾ ਪੱਠੇ ਪਾ ਦਿੱਤੇ, ਦਾਣਾ ਵਗੈਰਾ ਪਾਤਾ, ਖਲ, ਬਸ ਧਾਰਾਂ ਚੋ ਕੇ ਨਾ ਬਸ ਮੱਝਾਂ ਇੱਧਰ ਬੰਨ੍ਹ ਦੇਣੀਆਂ।